ਮਹਾਰਾਜ ਦੀ ਬਾਬਤ ਭਾਈ ਸਾਹਿਬ ਕਹਿੰਦੇ, ਅੰਗ ਅੰਗਹੀਨ, ਮੈਂ ਸਾਰੇ ਅੰਗਾਂ ਤੋਂ ਹੀਨ ਹਾਂ। ਇਹ ਭਾਈ ਸਾਹਿਬ ਦੀ ਅਵਸਥਾ ਨਹੀਂ, ਮੈਂ ਅੱਗੇ ਵੀ ਕਈ ਵਾਰ ਬਿਆਨ ਕੀਤਾ ਹੈ, ਮਤ ਸਮਝ ਲੈਣਾ। ਭਾਈ ਸਾਹਿਬ ਕਹਿੰਦੇ, ਹਰ ਮਨੁੱਖ ਆਪਣੇ ਅੰਦਰ ਝਾਤ ਮਾਰੇ, ਆਪਣੇ ਜੀਵਨ ਚ, ਮਹਾਰਾਜ, ਨਾ ਤਾਂ ਮੇਰੇ ਨੇਤਰ ਤੈਨੂੰ ਸੰਸਾਰ ਵਿੱਚ ਵੇਖਦੇ ਨੇ, ਜੇ ਵੇਖਦੇ ਨੇ ਤੇ ਦੂਜੇ ਨਾਲ ਦੁਸ਼ਮਣੀ ਕਾਹਦੀ? ਜੇ ਵੇਖਦੇ ਨੇ ਔਰ ਤਨ ਧਨ ਦੀ ਚੋਰੀ ਕਾਹਦੀ? ਕਿਉਂ ਚੁਰਾਉਣ ਦੀ ਸੋਚੀ ਜਾ ਰਹੀ? ਇੱਕ ਪਾਸੇ ਨਜ਼ਰੀਆ ਅੱਛਾ, ਦੂਜੇ ਪਾਸੇ ਮਾੜਾ ਕਿਉਂ ਬਣ ਰਿਹਾ ਹੈ? ਕਿਉਂਕਿ ਤੈਨੂੰ ਨਹੀਂ ਦੇਖਿਆ ਜਾ ਰਿਹਾ, ਤੂੰ ਨਹੀਂ ਨਜ਼ਰ ਆਉਂਦਾ। ਮਹਾਰਾਜ, ਇਹ ਕੰਨਾਂ ਨਾਲ ਤੇਰੀ ਧੁਨ ਸੁਣਾਈ ਨਹੀਂ ਦਿੰਦੀ, ਹਾਲਾਂਕਿ ਤੇਰੀ ਆਵਾਜ਼ ਕਣ ਕਣ ਵਿੱਚ ਏ, ਕਣ ਕਣ ਵਿੱਚੋਂ ਆਉਂਦੀ ਏ, ਹਰ ਜ਼ਰਰੇ ਜ਼ਰਰੇ ਵਿੱਚੋਂ ਆਉਂਦੀ ਏ। ਮਹਾਰਾਜ, ਨਹੀਂ ਸੁਣਾਈ ਦਿੰਦੀ, ਮੇਰੀ ਜ਼ਬਾਨ ਹੋਰ ਬਹੁਤ ਕੁਝ ਬੋਲਦੀ ਏ। ਸਾਰੀ ਦਿਹਾੜੀ ਨਾ ਗੱਪਾਂ ਮਾਰੀ ਜਾਈਏ ਤੇ ਭਾਵੇਂ ਅੱਧੋਂ ਵੱਧ ਰਾਤ ਬਤੀਤ ਹੋ ਜੇ ਚਟਪਟੀਆਂ ਗੱਲਾਂ ਕਰਦਿਆਂ, ਗੱਪਾਂ ਮਾਰਦਿਆਂ, ਤੇ ਤੁਸੀਂ ਬਾਣੀ ਪੜ੍ਹਨ ਲੱਗ ਪਓ ਜਾਂ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਓ, ਆਖਣਗੇ, ਛੱਡੋ ਯਾਰ, ਨੀਂਦ ਆਉਂਦੀ ਏ, ਕੀ ਕਰੀਏ, ਕੋਈ ਨਹੀਂ, ਕੱਲ੍ਹ ਜਪ ਲਾਂਗੇ। ਕਦੇ ਚੱਲੇ ਵਾਹਿਗੁਰੂ ਵਾਹਿਗੁਰੂ ਜਪਣ ਵੱਲ ਨੂੰ ਨਹੀਂ, ਜੀਭ ਗੁਣ ਨਹੀਂ ਗਾਉਂਦੀ ਏ। ਔਰ ਮਹਾਰਾਜ ਸਾਹਿਬ ਇਸ ਕਰਕੇ ਕਹਿੰਦੇ, ਮਹਾਰਾਜ ਦੇ ਬਚਨਾਂ ਨੂੰ ਕਮਾਉਂਦਿਆਂ ਭਾਈ ਸਾਹਿਬ ਕਹਿੰਦੇ, ਅੰਗ ਅੰਗਹੀਨ, ਅਸੀਂ ਅੰਗ ਅੰਗ ਤੋਂ ਅਪਵਿੱਤਰ, ਅਸ਼ੁੱਧ ਹੋ ਚੁੱਕੇ ਹਾਂ। ਮਾਲਕ ਨੂੰ ਕਿਵੇਂ ਪ੍ਰਵਾਨ ਹੋਵਾਂਗੇ? ਇਹਦੀ ਸਫਲਤਾ ਹੱਥ ਪਵਿੱਤਰ ਹੋਵਣ, ਪੈਰ ਪਵਿੱਤਰ ਹੋਵਣ, ਨਜ਼ਰ ਪਵਿੱਤਰ ਹੋਵੇ, ਸਰੋਤ ਕੰਨਾਂ ਦੀ ਪਵਿੱਤਰਤਾ ਹੋਵੇ, ਬੋਲ ਜ਼ਬਾਨ ਪਵਿੱਤਰ ਹੋਵੇ ਤੇ ਹਿਰਦਾ ਬੜਾ ਪਵਿੱਤਰ ਹੋਵੇ, ਉਥੋਂ ਉੱਠੀ ਧੁਨ ਬੋਲ ਬੜੇ ਪਵਿੱਤਰ ਹੋਵਣਗੇ, ਫਿਰ ਪ੍ਰਵਾਨਤਾ ਹੋਵੇਗੀ। ਪਰਸਿਓ ਨਾ ਪੇਖਿਓ ਸੁਣਿਓ, ਨਾ ਹੱਥਾਂ ਨਾਲ ਸਪਰਸ਼ ਕੀਤਾ ਮਾਲਕ ਨੂੰ, ਉਹਦੇ ਚਰਨਾਂ ਤੇ ਹੱਥ ਨਹੀਂ ਲੱਗੇ, ਉਹਦੀ ਸੇਵਾ 'ਚ ਹੱਥ ਨਹੀਂ ਲੱਗੇ। ਨਾ ਪੇਖਿਓ, ਅੱਖਾਂ ਨਾਲ ਦੇਖਿਆ ਨਹੀਂ ਦੀਦਾਰ, ਔਰ ਨਾ ਸੁਣਿਓ, ਕੰਨਾਂ ਨਾਲ ਉਹਦੇ ਬਚਨਾਂ ਨੂੰ ਸੁਣਿਆ ਨਹੀਂ। ਮੇਰੋ ਕਹਾਂ ਨਾਮ ਹੈ। ਜਿਨਨੇ ਮਾਲਕ ਨੂੰ ਦੇਖਿਆ ਨਹੀਂ, ਜਿਨਨੇ ਮਾਲਕ ਨੂੰ ਸੁਣਿਆ ਨਹੀਂ, ਜਿਨਨੇ ਮਾਲਕ ਨਾਲ ਆਪਣੇ ਹੱਥ ਔਰ ਸਪਰਸ਼ ਨਹੀਂ ਕੀਤੇ, ਔਰ ਭਾਈ ਸਾਹਿਬ ਕਹਿੰਦੇ ਆ, ਉਹਦਾ ਫਿਰ ਕੀ ਨਾਮ ਹੈ? ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ। ਜਿਹੜੇ ਜੀਵ ਨੇ ਇਹ ਕੁਝ ਨਹੀਂ ਕੀਤਾ, ਉਹ ਕੀ ਆਪਣੇ ਆਪ ਨੂੰ ਆਪਣਾ ਨਾਮ ਕੀ ਕਹਾ ਸਕਦਾ? ਕੁਝ ਵੀ ਉਹਦਾ ਨਾਮ ਨਹੀਂ ਹੈ। ਉਹੀ ਗੁਰਸਿੱਖ, ਉਹੀ ਸਾਧੂ, ਉਹੀ ਰੱਬ ਦਾ ਪਿਆਰਾ, ਭਲਾ ਹੈ ਜਿਹੜਾ ਜ਼ਬਾਨ ਨਾਲ ਗੁਣ ਗਾਉਂਦਾ ਹੈ, ਸੇਵਾ ਵਿੱਚ ਹੱਥਾਂ ਨੂੰ ਲਾਉਂਦਾ ਹੈ, ਦੀਦਾਰ ਗੁਰੂ ਦੇ ਕਰਦਾ ਹੈ, ਉਹਦੇ ਨੇਤਰ ਹੀ ਭਲੇ, ਉਹਦਾ ਜੀਵਨ ਭਲਾ ਹੈ ਔਰ ਗੁਰੂ ਵੱਲ ਨੂੰ ਤੁਰਦਾ, ਗੁਰੂ ਦੇ ਮਾਰਗ ਤੇ ਤੁਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਤੋਂ ਬਗੈਰ ਕੁਝ ਨਹੀਂ ਹੋ, ਗੁਰੂ ਤੋਂ ਬਗੈਰ ਜੀਵਨ ਦੀ ਸਫਲਤਾ ਨਹੀਂ ਹੋ। ਮਹਾਰਾਜ ਕਹਿੰਦੇ ਆ, ਨਾਨਕ ਸੋਧੇ ਸਿਮਰਿਤ ਵੇਦ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਾਰ ਬ੍ਰਹਮ ਜਿਹੜਾ ਨਿਰਗੁਣ ਰੂਪ 'ਚ, ਗੁਰ ਨਾਹੀ ਭੇਦ। ਗੁਰੂ 'ਚ ਤੇ ਪਾਰ ਬ੍ਰਹਮ 'ਚ ਕੋਈ ਭੇਦ ਨਹੀਂ। ਉਹ ਸਰਗੁਣ ਕਰਕੇ, ਸਰਗੁਣਤਾ ਹੋਣ ਕਰਕੇ ਗੁਰੂ ਆ, ਨਿਰਗੁਣ ਰੂਪ 'ਚੋਂ ਪਾਰ ਬ੍ਰਹਮ ਹੈ, ਉਹ ਇੱਕੋ ਰੂਪ ਹੈ। ਮਹਾਰਾਜ ਬਾਣੀ ਅੰਦਰ ਹੋਰ ਥਾਂ ਵੀ ਬਚਨ ਕਰਦੀ, ਸਰਗੁਣ ਨਿਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਆਪ ਹੀ ਜਾਪ ਕਰਦਾ ਹੈ, ਆਪ ਹੀ ਅੰਦਰ ਬੈਠਾ ਹੈ, ਆਪ ਹੀ ਜਾਪ ਦੀ ਦਾਤ ਬਖਸ਼ਦਾ ਹੈ, ਆਪ ਹੀ ਜਪਾਉਂਦਾ ਹੈ ਤੇ ਆਪ ਹੀ ਅੰਦਰ ਉਹ ਰੂਪ ਹੋ ਕੇ ਫਿਰ ਜਪਦਾ ਹੈ, ਜੁੜਦਾ ਹੈ, ਅੰਦਰੋਂ ਤੋਰਦਾ ਹੈ, ਅੰਦਰ ਪ੍ਰਗਟ ਹੁੰਦਾ ਹੈ। ਸੰਖੇਪ ਚ ਅਰਜ਼ ਕਰਾਂ, ਭਾਈ ਸਾਹਿਬ ਕਹਿੰਦੇ ਨੇ ਅਗਲੇ ਸਵਈਏ ਦੁਆਰਾ, ਜੈਸੇ ਜਾਰ ਚੋਰ ਔਰ ਹਿਰਤ ਨਾ ਆਹੈ ਕੋ। ਭਾਈ ਗੁਰਦਾਸ ਸਾਹਿਬ ਕਹਿੰਦੇ, ਸੁੱਤੇ ਸਿੱਧ ਤੁਰੇ ਜਾਈਏ ਰਸਤੇ ਵਿੱਚ, ਨਗਰ ਵਿੱਚ, ਤੇ ਕੌਣ ਲੰਘ ਗਿਆ ਹੈ, ਕੌਣ ਚਲਾ ਗਿਆ ਹੈ, ਕਿਸੇ ਦਾ ਕੋਈ ਪਤਾ ਨਹੀਂ ਹੈ। ਕੌਣ ਚਲਾ ਗਿਆ ਤੇ ਕੋਈ ਉਹਨੂੰ ਦੇਖਦਾ ਨਹੀਂ, ਕੋਈ ਉਹਦੇ ਵਾਲੇ। ਕਹਿੰਦੇ ਚੋਰ ਜਰ ਜਾਣਤ ਸਗਲ ਭੂਤ ਹੇਰਈ। ਜੇ ਪਤਾ ਲੱਗ ਜਾਏ ਕਿ ਉਹ ਫਲਾਨੇ ਨੇ ਚੋਰੀ ਕੀਤੀ, ਉਹ ਚੋਰ ਆਉਂਦਾ ਹੈ, ਜਿੰਨੇ ਬੰਦੇ ਜਾਂਦੇ ਉਹਦੇ ਵੱਲੇ ਵੇਖਣਗੇ, ਬੜਾ ਗਹਿਰਾ ਦੇਖਣਗੇ, ਬੜੀਆਂ ਪੈਦਾਇਕ ਨਜ਼ਰਾਂ ਨਾਲ ਦੇਖਣਗੇ, ਪਤਾ ਲੱਗੇ ਇਹ ਮਾੜੇ ਕਰਮ ਕਰਨ ਵਾਲਾ ਆਉਂਦਾ ਹੈ, ਉਹਦੇ ਵੱਲੇ ਦੇਖਣਗੇ। ਜਦੋਂ ਪਤਾ ਲੱਗ ਗਿਆ, ਜਿੰਨਾ ਚਿਰ ਨਹੀਂ, ਕੋਈ ਨਹੀਂ ਉਹਦੇ ਵੱਲੇ ਤੱਕਦਾ। ਭਾਈ ਸਾਹਿਬ ਕਹਿੰਦੇ ਨੇ, ਔਰ ਜੈਸੇ ਦਿਨ ਸਮੈ ਆਵਾਗਮਨ ਭਵਨ ਬਿਕ, ਦਿਨ ਪ੍ਰਕਾਸ਼ ਤੇ ਕਹਿੰਦੇ ਘਰ ਦੇ ਵਿੱਚ ਮਨੁੱਖ ਆਉਂਦਾ ਵੀ ਹੈ, ਜਾਂਦਾ ਵੀ ਹੈ ਔਰ ਅੰਦਰ ਬਾਹਰ ਤੁਰਦਾ ਫਿਰਦਾ ਰਹਿੰਦਾ ਹੈ। ਤਾਹੀ ਗ੍ਰਹਿ ਪੈਸਤ ਸੰਕਾਤ ਹੈ ਆਂਧੀਰ ਮੈਂ।
ਔਰ ਕਾਲੀ ਬੋਲੀ ਰਾਤ ਹੋ ਗਈ, ਅੰਧੇਰਾ ਹੀ ਅੰਧੇਰਾ ਛਾ ਗਿਆ, ਕਮਰਿਆਂ ਦੇ ਵਿੱਚ ਵੀ ਅੰਧੇਰਾ ਛਾ ਗਿਆ, ਘਰ ਦੇ ਅੰਦਰ ਵੀ ਅੰਧੇਰਾ ਛਾ ਗਿਆ ਹੈ, ਅੰਦਰ ਵੀ ਹੈ, ਬਾਹਰ ਵੀ ਹਨੇਰਾ ਹੈ। ਤੇ ਕਹਿੰਦੇ ਹੁਣ ਸੰਕੋਚਦਾ ਹੈ, ਭੈ ਲੱਗਣ ਲੱਗ ਪਿਆ। ਡਰ ਕਿਉਂ ਬਣਿਆ? ਘਰ ਉਹੀ ਏ, ਮਕਾਨ ਉਹੀ ਏ, ਹਨੇਰਾ ਪੈਣ ਕਰਕੇ ਭੈ ਬਣ ਗਿਆ, ਅੰਦਰ ਸੰਕੋਚਦਾ ਉਸੇ ਜਗ੍ਹਾ ਤੇ ਜਾਣ ਤੋਂ। ਭਾਈ ਸਾਹਿਬ ਕਹਿੰਦੇ ਸੰਸਾਰ ਦੇ ਅੰਦਰ ਔਰ ਮਨਮੁਖ ਟੁੱਟੇ ਹੋਏ ਦੁਸ਼ਟ ਨੇ, ਸਾਕਤ ਨੇ, ਜਿੰਨਾ ਚਿਰ ਸਮਝ ਨਹੀਂ ਓਨਾ ਚਿਰ ਤੁਰਿਆ ਫਿਰਦਾ। ਜਦੋਂ ਸਮਝ ਆਉਂਦੀ ਹਰ ਕੋਈ ਉਹਦੇ ਤੋਂ ਕਿਨਾਰਾ ਕਰਦਾ ਹੈ। ਮਹਾਰਾਜ ਨੇ ਬਾਣੀ ਅੰਦਰ ਵੀ ਕਿਹਾ ਹੈ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਉਹਦੇ ਤੋਂ ਪਰੇ। ਕਹਿੰਦੇ ਜਿੰਨਾ ਚਿਰ ਪਤਾ ਨਹੀਂ, ਔਰ ਦਿਨੇ ਤੁਰਿਆ ਫਿਰਦਾ ਹੈ ਜਦੋਂ ਚਾਨਣਾ ਹੈ, ਜਦੋਂ ਅੰਦਰ ਵੀ ਅੰਧੇਰਾ ਛਾ ਗਿਆ, ਦਿਲ ਅੰਧਿਆਰੀ ਰਾਤ, ਅੰਦਰ ਵੀ ਅੰਧੇਰਾ ਹੈ ਅਗਿਆਨਤਾ ਦਾ, ਬਾਹਰ ਵੀ ਅੰਧੇਰਾ ਹੈ, ਹੁਣ ਭੈ ਵਿੱਚ ਚੱਲ ਪਿਆ, ਡਰਨ ਲੱਗ ਪਿਆ ਉਹਨਾਂ ਜਗ੍ਹਾਵਾਂ ਤੋਂ। ਕਹਿੰਦੇ ਜੇ ਗੁਰੂ ਦਾ ਔਰ ਸ਼ਬਦ ਰੂਪ ਦੀਪਕ ਤੇਰੇ ਕੋਲ ਹੁੰਦਾ, ਜਿੱਥੇ ਅੰਦਰ ਬਾਹਰ ਅੰਧੇਰਾ ਹੈ ਨਾ, ਅੰਧਿਆਰੇ ਦੀਪਕ ਚਾਹੀਏ, ਇੱਥੇ ਅੰਧੇਰੇ ਵਿੱਚ ਦੀਵੇ ਦੀ ਲੋੜ ਏ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਪਾਪਾਂ ਵਾਲੀ ਮਤ ਨਸ਼ਟ ਹੋ ਜਾਏਗੀ, ਅਗਿਆਨਤਾ ਬੇਸਮਝੀ ਚਲੀ ਜਾਏਗੀ। ਅੰਧਿਆਰੇ ਦੀਪਕ ਚਾਹੀਏ, ਜਦੋਂ ਦੀਵਾ ਆ ਗਿਆ ਫਿਰ ਬਸਤ ਅਗੋਚਰ ਲਹੀਐ, ਉਹ ਜਿਹੜੀ ਗਮਤਾ ਤੋਂ ਪਰੇ, ਪਹੁੰਚ ਤੋਂ ਪਰੇ ਵਸਤੂ ਆ ਨਾ, ਪਰਿਪੂਰਨ ਪਰਮਾਤਮਾ ਦਾ ਨਾਮ ਉਹਨੂੰ ਪਾ ਲਵੇਂਗਾ। ਬਸਤ ਅਗੋਚਰ ਲਹੀਐ, ਬਸਤ ਅਗੋਚਰ ਪਾਈ, ਅੰਦਰੋਂ ਪ੍ਰਾਪਤ ਹੋ ਗਈ ਨਾਮ ਦੇ ਦੀਵੇ ਨਾਲ ਵਾਹਿਗੁਰੂ ਰੂਪ ਵਸਤੂ। ਤੇ ਕਹਿੰਦੇ ਫਿਰ ਦੀਵਾ ਬੁਝਾਇਆ ਨਹੀਂ, ਘਟ ਦੀਪਕ ਰਹਿਆ ਸਮਾਈ। ਅੰਦਰ ਦੀਵਾ ਜਲਦਾ ਹੈ, ਪ੍ਰਕਾਸ਼ ਹੈ, ਔਰ ਉਹ ਦੀਵਾ ਅੰਦਰ ਜਗੇ ਤੇ ਫਿਰ ਸੰਕੋਚਤਾ ਨਹੀਂ ਹੋਵੇਗੀ, ਨਹੀਂ ਤੇ ਅੰਧਕਾਰ ਪੈਦਾ ਹੈ ਕਿ ਬਾਹਰ ਦਾ ਹਨੇਰਾ ਵੀ ਅੰਦਰ ਦਾ ਹਨੇਰਾ ਵੀ ਉਹ ਜੀਵਨੋਂ ਪਤਾ ਨਹੀਂ ਕੁਰਾਹੇ ਪਾ ਦਿੰਦਾ ਹੈ, ਕਿੱਧਰ ਦੀ ਕਿੱਧਰ। ਔਰ ਭਾਈ ਸਾਹਿਬ ਕਹਿੰਦੇ ਜੈਸੇ ਧਰਮਾਤਮਾ ਕੋ ਦੇਖਿਆ ਤੋ ਧਰਮ ਰਾਏ। ਜਿਹੜਾ ਆਦਮੀ ਧਰਮਾਤਮਾ ਹੈ, ਧਰਮ ਦੇ ਕਰਮ ਕਰਨ ਵਾਲਾ, ਧਰਮ ਦੇ ਮਾਰਗ ਤੇ ਚੱਲਣ ਵਾਲਾ, ਧਰਮ ਦਾ ਧਾਰਨੀ ਹੈ, ਉਹ ਜਮ ਨੂੰ ਧਰਮਰਾਜ ਜਾਣਦਾ ਵੀ ਇਹ ਧਰਮ ਦਾ ਨਿਆਂ ਕਰੇਗਾ, ਕਿਉਂਕਿ ਉਹਨੂੰ ਪਤਾ ਹੈ ਧਰਮ ਰਾਏ ਨੂੰ ਹੁਕਮ ਹੈ, ਬਹਿ ਸਾਚਾ ਧਰਮ ਵਿਚਾਰ। ਇਹ ਨਿਆਂ ਕਰੇਗਾ ਕਿਉਂਕਿ ਇਹਨੂੰ ਗੁਰੂ ਦਾ ਹੁਕਮ ਹੈ। ਉਹ ਡਰਦਾ ਨਹੀਂ, ਉਹ ਕਹਿੰਦਾ ਮੈਂ ਮਾੜਾ ਨਹੀਂ ਕੀਤਾ। ਤੇ ਮਹਾਰਾਜ ਵੀ ਕਹਿੰਦੇ ਸੋ ਡਰੈ ਜੇ ਪਾਪ ਕਮਾਂਦਾ ਧਰਮੀ ਬਖਸ਼ੇਤ। ਕਹਿੰਦਾ ਮਾੜਾ ਕੀਤਾ ਹੀ ਨਹੀਂ ਤੇ ਮੇਰਾ ਨਿਆਂ ਕਿਵੇਂ ਮਾੜਾ ਹੋ ਸਕਦਾ ਹੈ? ਕਦੇ ਨਹੀਂ ਹੋਵੇਗਾ। ਕਹਿੰਦੇ ਉਹਨੂੰ ਪਤਾ ਹੈ, ਉਹ ਧਰਮਰਾਜ ਨੂੰ ਜਾਣਦਾ ਹੈ ਕਿ ਧਰਮ ਰਾਏ ਕਦੇ ਮਾੜਾ ਨਹੀਂ ਕਰੇਗਾ, ਧਰਮੀਆਂ ਦੇ ਨਾਲ ਧਰਮ ਦਾ ਹੀ ਨਿਆਂ ਹੋਵੇਗਾ। ਪਾਪੀ ਕੋ ਭਿਆਨ ਜਮ ਤਰਾਹ ਤਰਾਹ ਟੇਰਹੀ। ਕਹਿੰਦੇ ਪਾਪੀ ਜਿਹੜੇ ਉਹ ਕੰਬਦੇ ਵੇਖ ਕੇ ਤੇ ਉਹ ਕਹਿੰਦੇ ਬਚਾਓ ਬਚਾਓ। ਉਹਨਾਂ ਨੂੰ ਭਿਆਨਕ ਰੂਪ ਉਹੀ ਦਿਸਦਾ ਕਿ ਉਹਨਾਂ ਨੂੰ ਪਤਾ ਅਸੀਂ ਮਾੜਾ ਕੀਤਾ ਹੈ ਤੇ ਤੈਨੂੰ ਮਾੜੇ ਦੀ ਸਜ਼ਾ ਭੁਗਤਣੀ ਪੈਣੀ। ਪਹਿਲਾਂ ਹੀ ਰੌਲਾ ਪਾਉਣ ਲੱਗ ਪੈਂਦੇ, ਬਚਾ ਲਓ ਬਚਾ ਲਓ, ਮਰ ਗਏ। ਇਸੇ ਤਰ੍ਹਾਂ ਭਾਈ ਸਾਹਿਬ ਕਹਿੰਦੇ ਆ, ਤੈਸੇ ਨਿਰਵੈਰ ਸਤਿਗੁਰ ਦਰਪਨ ਰੂਪ। ਨਿਰਵੈਰ ਜਿਹਦਾ ਕਿਸੇ ਨਾਲ ਵੈਰ ਨਹੀਂ। ਸਤਿਗੁਰੂ ਇੱਕ ਦਰਪਨ ਸ਼ੀਸ਼ੇ ਦੀ ਨੁਮਾ ਹੈ, ਸ਼ੀਸ਼ੇ ਦੀ। ਕਿਉਂ? ਸ਼ੀਸ਼ੇ ਦੇ ਸਾਹਮਣੇ ਚਾਹੇ ਰਾਜਾ ਹੋਵੇ, ਚਾਹੇ ਕੰਗਾਲ ਹੋਵੇ, ਚਾਹੇ ਉੱਚਾ ਹੋਵੇ ਤੇ ਚਾਹੇ ਨੀਵਾਂ ਹੋਵੇ, ਚਾਹੇ ਉਹ ਜਿਹੋ ਜਿਹਾ ਮਰਜ਼ੀ ਤਨ ਹੋਵੇ, ਜਿਹੋ ਜਿਹਾ ਚਿਹਰਾ ਲੈ ਕੇ ਸ਼ੀਸ਼ੇ ਮੂਹਰੇ ਗਿਆ ਨਾ, ਤੇ ਸ਼ੀਸ਼ਾ ਉਹਨੂੰ ਦਿਖਾ ਦਿੰਦਾ ਤੇਰਾ ਰੰਗ ਕਿਹੋ ਜਿਹਾ, ਤੇਰਾ ਚਿਹਰਾ ਕਿਹੋ ਜਿਹਾ, ਤੇਰੇ ਚਿਹਰੇ ਤੇ ਕੀ ਦਾਗ ਨੇ ਜਾਂ ਸਾਫ਼ ਸੁਥਰਾ ਹੈ, ਉਹਦੇ ਸਾਹਮਣੇ ਉਹਦਾ ਅਕਸ ਰੱਖ ਦਿੰਦਾ ਹੈ। ਸਤਿਗੁਰੂ ਕੋਲ ਕੋਈ ਚੱਲ ਕੇ ਆਵੇ ਤੇ ਸਤਿਗੁਰੂ ਵੀ ਕਹਿੰਦੇ ਕਿਸੇ ਦਾ ਲਿਹਾਜ਼ ਨਹੀਂ ਕਰਦੇ, ਉਹਨੂੰ ਵਿਖਾ ਦਿੰਦੇ ਆ ਤੇਰਾ ਅੰਦਰ ਕਿਹੋ ਜਿਹਾ, ਤੇਰੀ ਵਿਚਾਰਧਾਰਾ ਕਿਹੋ ਜਿਹੀ। ਕਈ ਵਾਰ ਵਿਚਾਰਕ ਵਿਚਾਰ ਕਰਦਾ ਹੋਵੇ, ਰਾਗੀ ਸ਼ਬਦ ਪੜ੍ਹਦਾ ਹੋਵੇ, ਕੋਈ ਪ੍ਰਚਾਰਕ ਪ੍ਰਚਾਰ ਕਰ ਲਿਆ ਹੋਵੇ, ਕਥਾਵਾਚਕ ਵਖਿਆਨ ਕਰ ਰਿਹਾ ਹੋਵੇ, ਕਈ ਵਾਰ ਮਨੁੱਖ ਨੂੰ ਲੱਗਦਾ ਵੀ ਇਹ ਮੈਨੂੰ ਕਹਿ ਰਿਹਾ ਹੈ, ਮੈਨੂੰ ਗੱਲਾਂ ਕਰ ਰਿਹਾ ਹੈ, ਕਿਉਂਕਿ ਉਹ ਉਹਦੇ ਅੰਦਰ ਦੀ ਵਿਚਾਰ ਹੈ। ਦੋ ਵਿਚਾਰਾਂ ਨੇ, ਇੱਕ ਨੂੰ ਉਹ ਧਰਮਰਾਜ ਧਰਮ ਦਾ ਨਿਆਂ ਦੱਸਦਾ ਹੈ, ਉਹਨੂੰ ਬਹੁਤ ਅੱਛਾ ਲੱਗਦਾ ਹੈ। ਇੱਕ ਨੂੰ ਉਹੀ ਔਰ ਜਿਹੜਾ ਹੈ ਬੜਾ ਭਿਆਨਕ ਰੂਪ ਦਿਸਦਾ ਹੈ ਵੀ ਇਹ ਮਾਰੇਗਾ ਮੈਨੂੰ, ਉਹਦੇ ਤੋਂ ਤਰਾਹ ਤਰਾਹ ਕਰਦਾ ਹੈ। ਕਹਿੰਦੇ ਵਿਚਾਰ ਉਹੀ ਹੈ, ਇੱਕ ਨੂੰ ਬੜੀ ਅੱਛੀ ਲੱਗ ਰਹੀ, ਇੱਕ ਨੂੰ ਬੈਠਣਾ ਬੇਚੈਨੀ ਦੇ ਨਾਲ ਹੋ ਰਿਹਾ ਹੈ, ਉਹਦੀ ਬੇਚੈਨੀ ਵੱਧ ਰਹੀ ਹੈ ਕਿ ਸ਼ਾਇਦ ਮੈਨੂੰ ਹੀ ਤਾਨੇ ਮਾਰੇ ਜਾ ਰਹੇ, ਮੈਨੂੰ ਹੀ ਸਾਰਾ ਕੁਝ ਕਿਹਾ ਜਾ ਰਿਹਾ ਹੈ। ਸਤਿਗੁਰੂ ਸ਼ੀਸ਼ਾ ਉਹਦੇ ਸਾਹਮਣੇ ਰੱਖ ਦਿੰਦੇ ਆ, ਤੇਰਾ ਅੰਦਰ ਕਿਹੋ ਜਿਹਾ ਹੈ, ਤੇਰੀ ਵਿਚਾਰ ਕਿਹੋ ਜਿਹੀ ਹੈ, ਤੇਰਾ ਕਿਰਦਾਰ ਕਿਹੋ ਜਿਹਾ ਹੈ। ਗੁਰੂ ਉਹਨੂੰ ਉਹਦਾ ਅੰਦਰਲਾਪਨ ਵਿਖਾ ਦਿੰਦਾ ਹੈ। ਭਾਈ ਸਾਹਿਬ ਕਹਿੰਦੇ ਨੇ ਇਸੇ ਤਰ੍ਹਾਂ ਸਤਿਗੁਰੂ ਨਿਰਵੈਰ, ਉਹਦਾ ਵੈਰ ਨਹੀਂ।
ਉਹ ਅੰਦਰ ਵਿਖਾਉਂਦਾ, ਇਹਨੂੰ ਸੁਧਾਰ ਲੈ, ਇਹਨੂੰ ਸਫਲਾ ਕਰ ਲੈ। ਤੈਸੋ ਹੀ ਦਿਖਾਵੈ ਮੁਖ, ਜਿਵੇਂ ਸੀਸਾ ਜਿਹੋ ਜਿਹਾ ਮੂੰਹ ਸਾਹਮਣੇ ਕਰੀਏ ਉਹੋ ਜਿਹਾ ਉਹਦਾ ਪ੍ਰਤੀਬਿੰਬ ਵਿਖਾ ਦਿੰਦਾ ਹੈ। ਜੈਸੇ ਜੈਸੇ ਫੇਰਹੀ, ਤੇ ਜਿਵੇਂ ਕੋਈ ਖੱਬੇ ਨੂੰ ਮੁਖ ਕਰੇ, ਸੱਜੇ ਨੂੰ ਕਰੇ, ਉਧਰਲਾ ਪਾਸਾ ਦਿਖਾਈ ਜਾਂਦਾ ਹੈ। ਜਦੋਂ ਕੋਈ ਗੁਰੂ ਵੱਲ ਨੂੰ ਆਵੇ, ਗੁਰੂ ਉਹਦਾ ਬਾਹਰਲਾ ਜੀਵਨ ਵੀ, ਅੰਦਰਲਾ ਜੀਵਨ ਵੀ, ਸਭ ਕੁਝ ਉਹਦੇ ਸਾਹਮਣੇ ਰੱਖੀ ਜਾਂਦਾ ਹੈ ਕਿ ਭਾਈ ਤੂੰ ਇਹੋ ਜਿਹਾ, ਜਿਹੋ ਜਿਹਾ ਦਿਖਾਵਾ ਕਰ ਰਿਹਾ ਹੈ, ਤੂੰ ਵਾਸਤਵ ਅੰਦਰ ਉਹੋ ਜਿਹਾ ਨਹੀਂ। ਇਸ ਕਰਕੇ ਆਪਣੇ ਆਪ ਨੂੰ ਗੁਰੂ ਦੇ ਅਨੁਕੂਲ ਕਰੀਏ। ਨੇਤਰਾਂ ਨਾਲ ਗੁਰੂ ਕਾ ਦੀਦਾਰ ਕਰਦੇ ਹਾਂ ਔਰ ਕੰਨਾਂ ਨਾਲ ਗੁਰੂ ਕੇ ਬਚਨ ਕੀਰਤਨ ਕਥਾ ਰੂਪ ਬਾਣੀ ਰੂਪ ਸ਼ਰਵਣ ਕਰਦੇ ਹਾਂ। ਜ਼ਬਾਨ ਨਾਲ ਜਪਿਆ ਕਰੀਏ, ਹਿਰਦੇ ਦੇ ਅੰਦਰ ਸਵੱਛ ਫੁਰਨੇ ਉਤਪੰਨ ਕਰਿਆ ਕਰੀਏ, ਹਿਰਦੇ ਦੇ ਅੰਦਰ ਨਾਮ ਵਸੇ, ਸਾਡੀ ਸਫਲਤਾ ਹੋਵੇ। ਹੱਥਾਂ ਦੇ ਨਾਲ ਸੇਵਾ ਕਮਾਇਆ ਕਰੀਏ, ਜਿੱਥੇ ਕਦਮਾਂ ਦੇ ਨਾਲ ਚੱਲ ਕੇ ਆਉਣੇ ਨਾ ਗੁਰੂ ਕੋਲ, ਹੱਥਾਂ ਦੇ ਨਾਲ ਜਿੰਨੀ ਕੁ ਹੋ ਸਕੇ ਸੇਵਾ ਕਰਿਆ ਕਰੀਏ। ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਡੇ ਜੀਵਨ ਦੀ ਸਫਲਤਾ ਹੋਵੇ, ਸਾਡਾ ਆਇਆ ਭਲਾ ਹੋ ਸਕੇ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਜੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ। ਜੋ ਗਰੀਬ ਨਵਾਜ ਦੇ ਬਚਨ ਨੇ ਪੜ੍ਹ ਪੜ੍ਹਾ ਕੇ ਔਰ ਗੁਰਮਤਿ ਦੇ ਆਸ਼ੇ ਅਨੁਸਾਰ ਗੁਰੂ ਹਜ਼ੂਰੀ ਅੰਦਰ ਗੁਰੂ ਕੀ ਸੰਗਤ ਦੇ ਸਮਕਸ਼ ਰੱਖ ਸਕੀਏ। ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਿਸ਼ ਕਰਨ, ਆ ਸਾਡਾ ਆਇਆ ਹੋਇਆ ਸਫਲਾ ਹੋ ਸਕੇ। ਬੇਅੰਤ ਭੁੱਲਾਂ ਦੀ ਖਿਮਾ, ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਸਤਿਗੁਰੂ ਦੇ ਚਰਨਾਂ ਅੰਦਰ ਅਰਦਾਸ ਕਰੀਏ, ਅਰਦਾਸ ਵਿੱਚ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।